ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ। ਵਿਕਰਮ ਸਿੰਘ ਮਜੀਠੀਆ ਜਿਹੜਾ ਸੀਐਮ ਭਗਵੰਤ ਮਾਨ ਨੂੰ ਟੜੀਆਂ ਲਾਉਂਦਾ ਸੀਗਾ, ਮੁੱਛਾਂ ਨੂੰ ਵੱਟ ਗਏ ਕੇ। ਕਹਿੰਦਾ ਸੀਗਾ ਕਿ ਅਸੀਂ ਤੇਰੀਆਂ ਜੀਹਾਂ ਕਢਾ ਦਾਂਗੇ। ਹੁਣ ਕਿਸ ਤਰ੍ਹਾਂ ਉਸ ਵਿਕਰਮ ਸਿੰਘ ਮਜੀਠੀਆ ਦੀਆਂ ਜੀਹਾਂ ਨਿਕਲਣ ਦਿਆਂ ਮੈਂ ਕਿ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਜਾਣਾਂਗੇ ਮੁਕੰਮਲ ਜਾਣਕਾਰੀ। ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੀ ਆ ਉਸ ਤੇ ਵਿਚਾਰ। ਭਗਵੰਤ ਮਾਨਾ ਸਮਾਂ ਆਉਣ ਦੇ ਤੇਰੀਆਂ ਜੀਹਾਂ ਕਢਵਾ ਦੇਾਂਗਾ। ਪੱਟਾਂ ਤੇ ਥਾਪੀਆਂ ਮਾਰੀਆਂ ਗਈਆਂ। ਮੁੱਛਾਂ ਨੂੰ ਤਾ ਦਿੱਤੇ ਗਏ ਤੇ ਕਿਹਾ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ ਸਮਾਂ ਆਉਣ ਦਿਓ ਸਮੇਂ ਤੇ ਤੁਹਾਨੂੰ ਨਿਢਿਠਿਆ ਜਾਵੇਗਾ ਲੇਕਿਨ ਇਧਰ ਸ਼ਰੂਮਣੀ ਅਕਾਲੀ ਦਲ ਦੇ ਸਾਬਕਾ ਮਾਲ ਮੰਤਰੀ ਅਤੇ ਸੀਨੀਅਰ ਆਗੂ ਵਿਕਰਮ ਜਿਠਿਆ ਦੀਆਂ ਖੋਦੀਆਂ ਚੀਕਾਂ ਨਿਕਲ ਗਈਆਂ ਨੇ ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਚਰ ਰੂੰਡੀਆਂ ਉਡਗੀਆਂ ਨੇ ਚੀਕਾਂ ਮਾਰੀਆਂ ਜਾ ਰੀਆਂ ਨੇ ਵਿਕਰਮ ਜਿਠਿਆ ਵੱਲੋਂ ਵਿਕਰਮ ਜਿਠਿਆ ਨੇ ਬੁਹਾਲੀ ਦੀ ਅਦਾਲਤ ਵਿੱਚ ਗੋਹਾਰ ਲਗਾਈ ਹੈ ਇੱਕ ਪਾਸੇ ਆਪਣੀ ਗ੍ਰਿਫਤਾਰੀ ਨੂੰ ਲੈ ਕੇ ਪੰਜਾਬ ਤੇ ਹਰਿਆਣਾ ਦੀ ਹਾਈ ਕੋਰਟ ਦੇ ਵਿੱਚ ਦਾਅਵੇਦਾਰੀ ਠੋਕੀ ਹੋਈ ਹੈ ਵਿਕਰਮ ਜੀਠਿਆਰੇ ਕਿ ਮੈਂ નિર્ਦੋਸ਼ ਆ ਮੇਰੇ ਤੇ ਕੋਈ ਦੋਸ਼ ਨਹੀਂ ਮੈਨੂੰ ਜਾਣ ਬੁੱਝ ਕੇ ਪਸਾਇਆ ਜਾ ਰਿਹਾ ਹੈ ਲੇਕਿਨ ਦੂਸਰੇ ਪਾਸੇ ਵਿਕਰਮ ਜੀਠਿਆ ਦੀਆਂ ਖੁੱਦ ਚੀਕਾਂ ਨਿਕਲ ਗਈਆਂ ਨੇ ਚੜ੍ਹ ਪੋੜੀਆਂ ਉੜਗੀਆਂ ਨੇ ਕਿਉਂਕਿ ਵਿਕਰਮ ਜੀਠਿਆ ਵੱਲੋਂ ਔਰ ਸਕਿਉਰਟੀ ਦੀ ਮੰਗ ਕੀਤੀ ਗਈ ਹੈ ਕਹਿੰਦਾ ਭਾਈ ਮੈਂ ਵਿਧਾਇਕ ਰਿਆ ਹਾਂ ਮੈਂ ਐਮਐਲਏ ਦੇ ਨਾਲ ਨਾਲ ਦੋ ਵਾਰ ਮੰਤਰੀ ਵੀ ਬਣਿਆ ਹਾਂ ਇਸ ਕਰਕੇ ਮੈਨੂੰ ਔਰ ਜੇ ਸਿਕਿਉਰਿਟੀ ਦਿੱਤੀ ਜਾਵੇ ਇਟ ਮੀਨਸ ਔਰ ਸਿਕਿਉਰਿਟੀ ਉਹ ਹੁੰਦੀ ਹੈ ਕਿ ਅਲੱਗ ਰੱਖਿਆ ਜਾਵੇ ਮੈਨੂੰ ਵੱਖਰੀ ਬੈਰਕ ਦਿੱਤੀ ਜਾਵੇ ਕਿਉਂਕਿ ਜਿਹੜੀ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ ਨਾਬੇ ਦੀ ਨਵੀਂ ਜੇਲ੍ਹ ਦੇ ਵਿੱਚ ਬਿਕਰਮਜੀਠਿਆ ਨੂੰ ਉੱਥੇ ਕੈਬਿਨ ਵੀ ਲੱਗੇ ਹੋਏ ਨੇ ਉੱਥੇ ਪੁਛਪੜਤਾਲ ਵੀ ਹੋ ਚੱਰੀ ਹੈ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਪਸ਼ਟ ਕਰ ਦਿੱਤਾ ਹੈ ਨਾ ਬੈੱਡ ਨਾ ਏਸੀ ਨਾ ਵੀਆਪੀ ਖਾਣਾ ਜੋ ਖਾਣਾ ਸਰਕਾਰ ਵੱਲੋਂ ਜੇਲ੍ਹ ਅਧਿਕਾਰੀਆਂ ਵੱਲੋਂ ਕੈਦੀਆਂ ਨੂੰ ਮੁਹੱਈਆ ਕਰਵਾ ਜਾਂਦਾ ਹੈ ਉਹੀ ਖਾਣਾ ਉਸ ਤਰ੍ਹਾਂ ਦਾ ਰਹਿਣਾ ਸਹਿਣਾ ਜਿਹੜਾ ਹੈ ਦਿੱਤਾ ਜਾਵੇਗਾ ਬਿਕਰਮ ਜਿਟਿਆ ਨੂੰ ਲੇਕਿਨ ਬਿਕਰਮ ਜਿਟਿਆ ਕਹਿੰਦੇ ਨੇ ਕਿ ਮੇਰੀ ਬੈਰਕ ਤੇ ਵਿੱਚ 9 ਵਿਅਕਤੀਆਂ ਨੂੰ ਹੋਰ ਵਾਰ ਦਿੱਤਾ ਗਿਆ ਹੈ ਮੈਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦਾ ਮੈਨੂੰ ਖਤਰਾ ਹੈ ਕਿਉਂਕਿ ਅਰਸ਼ਦੀਪ ਸਿੰਘ ਕਲੇਰ ਨੇ ਵੀ ਰੌਲਾ ਪਾਇਆ ਕੱਲ ਪੱਤਰਕਾਰ ਦੇ ਨਾਲ ਗੱਲਬਾਤ ਕੀਤੀ ਵੀ orange ਸਿਕਿਉਰਿਟੀ ਦਾ ਹੱਕਦਾਰ ਹੈ ਵਿਕਰਮ ਜਿਠੀਆ ਤੇ ਦੂਸਰੇ ਪਾਸੇ ਨੌ ਨੌ ਵਿਅਕਤੀ ਹੋਰ ਜਿਹੜੇ ਨੇ ਉਹਦੇ ਬੈਕ ਦੇ ਵਿੱਚ ਧੱਕ ਦਿੱਤੇ ਗਏ ਨੇ ਜਿਨ੍ਹਾਂ ਦੀ ਸਕ੍ਰੀਨਿੰਗ ਨਹੀਂ ਹੋਈ ਵੀ ਕਿਸੇ ਵੀ ਸਮੇਂ ਮੇਰੇ ਉੱਤੇ ਹਮਲਾ ਕੀਤਾ ਜਾ ਸਕਦਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਆ ਸੀ ਕਿ ਜਿਹੜੀਆਂ ਮੇਰੀਆਂ ਟੀਕਾਂ ਪਾਉਂਦੇ ਨੇ ਉਹਨਾਂ ਦੀ ਟੀਕਾ ਆਪਦੇ ਆ ਨਿਕਲੀਆਂ ਪਈਆਂ ਨੇ ਸੱਚਮੁੱਚ ਵਿਕਰਮ ਮੈਜੀਸ਼ੀਆ ਦੀਆਂ ਜਿਹੜੀਆਂ ਟੀਕਾ ਨੇ ਹੁਣ ਸਾਰੇ ਪੰਜਾਬ ਦੇ ਲੋਕਾਂ ਨੂੰ ਸੁਣਾਈ ਦੇ ਰਹੀਆਂ ਨੇ ਐਕਸ ਦਾ ਖੁਦ ਖੁਲਾਸਾ ਕੀਤਾ ਹੈ ਪੰਜਾਬ ਦੇ ਉਪ ਮੁંત્રી ਭਗਵਤ ਮਾਨ ਨੇ ਉਹਨੇ ਕਿਹਾ ਟੀਕਾਂ ਵੀ ਪੈਣ ਗਈਆਂ ਚੜ੍ਹ ਪੁੱਡੀਆਂ ਵੀ ਉੱਡਣ ਗਈਆਂ ਉਹ ਕਹਿੰਦਾ ਜੇ ਚੜ੍ਹ ਪੁੱਡੀਆਂ ਕਿਸੇ ਨੇ ਕਿਸ ਨੂੰ ਨਾ ਪਤਾ ਹੋਵੇ ਤਾਂ ਜੇਲ੍ਹ ਵਿੱਚ ਜਾ ਕੇ ਵਿਕਰਮ ਜੀ ਮੈਜੀਸ਼ੀਆ ਨੂੰ ਮਿਲਿਆ ਚਾ ਵੀ ਔਰੰਜ ਸਿਉਰਟੀ ਹੁਣ ਉਹ ਬਹਾਲੀ ਦੀ ਅਦਾਲਤ ਹੈ ਬਿਕਰਮ ਜੀਤਿਆ ਨੂੰ ਦਿੰਦੀ ਹੈ ਜਾਂ ਨਹੀਂ ਦਿੰਦੀ ਇਹ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਲੇਕਿਨ ਬਿਕਰਮ ਜੀਥੇ ਵੱਲੋਂ ਹੁਣ ਆਰ ਸਿਕਿਉਰਟੀ ਦੀ ਯਾਨੀ ਕਿ ਮੈਨੂੰ ਕੈਦੀਆਂ ਤੂੰ ਅਲੱਗ ਰੱਖਿਆ ਜਾਵੇ ਮੈਨੂੰ ਬੈਰਕ ਲੱਗ ਦਿੱਤੀ ਜਾਵੇ ਯਾਨੀ ਕਿ ਜਿਹੜੀ ਉਹ ਸੁੱਖ ਸੁਵਿਧਾ ਪਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਤੋਂ ਕੋਰੀ ਨਾ ਆਲਰੇਡੀ ਕਰ ਦਿੱਤੀ ਸੀ ਕਿਉਂਕਿ ਖਾਣਾ ਵੀ ਉਹੀ ਮਿਲਿਆ ਜਿਹੜਾ ਕੈਦੀਆਂ ਨੂੰ ਮਿਲਦਾ ਹੈ ਪੁਜੇ ਸੌਣ ਨੂੰ ਕੋਈ ਏਸੀ ਨਹੀਂ ਜਿਸ ਤਰ੍ਹਾਂ ਦੇ ਪੱਖੇ ਕੈਦੀਆਂ ਪਾਸੇ ਉਹੀ ਪੱਖਾ ਜਿਹੜਾ ਹੈ ਬਿਕਰਮ ਜਿਠਿਆ ਦੀ ਪਿੱਛੇ ਲੱਗਿਆ ਹੋਇਆ ਹੈ ਲੇਕਿਨ ਹੁਣ ਅਰਸ਼ਦੀਪ ਸਿੰਘ ਕਲੇਰ ਨੇ ਸਨਿਆਹ ਦਿੱਤਾ ਅਰਸ਼ਦੀਪ ਸਿੰਘ ਕਲੇਰ ਨੂੰ ਸਨਿਆਹ ਦਿੱਤਾ ਗਿਆ ਹੈ ਮਿਲ ਕੇ ਵੀ ਆਏ ਨੇ ਬਿਕਰਮ ਜਿਠਿਆ ਨੂੰ ਉਹਨਾਂ ਨੇ ਕਿਹਾ ਕਿ ਇਹਨਾਂ ਦੀ ਜਾਨ ਨੂੰ ਖਤਰਾ ਹੈ ਕਿਉਂਕਿ ਨਾਪਾ ਦੀ ਜੇਲ ਜਿਹੜੀ ਨਵੀਂ ਹੈ ਉਹ ਗੈਂਗਸਟਰਾਂ ਦੇ ਨਾਲ ਭਰੀ ਹੋਈ ਹੈ ਖਤਰਾ ਹੋ ਸਕਦਾ ਹੈ ਕਿਸੇ ਦਾ ਕੀ ਪਤਾ ਲੱਗਦਾ ਹੈ ਇਸ ਕਰਕੇ orange ਸਿਕਿਉਰਟੀ ਦਿੱਤੀ ਜਾਵੇ ਬਿਕਰਮ ਜਿਠਿਆ ਨੂੰ ਯਾਨਕਿ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਸੀ ਕਿ ਜਿਹੜੀਆਂ ਟੀਕਾ ਨਹੀਂ ਕਟਾਉਂਦੇ ਸੀ ਉਹਨਾਂ ਦੀਆਂ ਆਪ ਕੇ ਟੀਕਾ ਪੈ ਰੀਆਂ ਨੇ ਇਹ ਦਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਫਿਰ ਪਲਟਬਾਰ ਕਰ ਦਿੱਤਾ ਹੈ ਕਿ ਜੇਕਰ ਟੀਕਾ ਸੋਣੀਆਂ ਨੇ ਤਾਂ ਫਿਰ ਉਹਨਾਂ ਲੋਕਾਂ ਨੂੰ ਨਾਪੇ ਦੀ ਨਵੀਂ ਜੇਲ੍ਹ ਦੇ ਵਿੱਚ ਜਾਣਾ ਚਾਹੀਦਾ ਹੈ ਪਤਾ ਲੱਗੇਗਾ ਕਿ ਕਿਵੇਂ ਚੜ-ਪੁੜੀਆਂ ਉੱਡਦੀਆਂ ਨੇ ਤੇ ਕਿਵੇਂ ਟੀਕਾ ਪੈਂਦੀਆਂ ਨੇ ਸੀਐਮ ਭਗਵੰਤ ਮਾਨ ਨੂੰ ਧਮਕੀਆਂ ਨਾਉਣ ਵਾਲਾ ਮੁੱਛਾਂ ਨੂੰ ਕਾ ਦੇ ਕੇ ਕਹਿਣ ਵਾਲਾ ਵਿਕਰਮ ਸਿੰਘ ਮਜੀਠੀਆ ਕਿ ਅਸੀਂ ਤੇਰੀਆਂ ਚੀਖਾਂ ਕਢਾ ਦੇਵਾਂਗੇ ਹੁਣ ਉਸੇ ਵਿਕਰਮ ਸਿੰਘ ਮਜੀਠੀਆ ਦੀਆਂ ਆਪ ਚੀਖਾਂ ਨਿਕਲਣਗੀਆਂ ਹੈਗੀਆਂ ਮੈਂ ਕਿਉਂਕਿ ਸੀਐਮ ਕੋਗੋ ਅੰਤਮਾਨੇ ਸਖਤ ਆਰਡਰ ਲਾਏ ਹੈਗੀ ਹੈ ਨਾਬਾ ਜੇਲ੍ਹ ਦੇ ਵਿੱਚ ਜਿੱਥੇ ਰੱਖਿਆ ਗਿਆ ਹੈ ਵਿਕਰਮ ਸਿੰਘ ਮਜੀਠੀਆ ਨੂੰ ਉਥੇ ਜੇਲ੍ਹ ਦੇ ਵਿੱਚ ਕੈਮਰੇ ਲੱਗੇ ਹੋਏ ਹੈ ਜੋ ਖਾਣਾ ਬਾਕੀ ਜੇਲੀਆਂ ਨੂੰ ਦਿੱਤਾ ਜਾਂਦਾ ਹੈ ਉਹੀ ਵਿਕਰਮ ਸਿੰਘ ਮਜੀਠੀਆ ਦੀ ਲੈ ਖਾਣਾ ਜਿਹੜਾ ਵਾ ਉਹ ਬਣਦਾ ਹੈਗਾ ਵਾ ਔਰ ਉਹੀ ਦਿੱਤਾ ਜਾਂਦਾ ਹੈਗਾ ਵਾ ਨਾ ਉਥੇ ਏਸੀ ਹੈਗਾ ਵਾ ਨਾ ਉਥੇ ਬੈੱਡ ਹੈਗਾ ਵਾ ਔਰ ਨਾਲ ਹੀ ਨਾਲ ਜਿਹੜੀ ਹੋਰ ਇੱਕ ਚੀਜ਼ ਹੋਈ ਹੈ ਜਿਹੜੀ ਵਿਕਰਮ ਸਿੰਘ ਮਜੀਠੀਆ ਦੇ ਵਕੀਲ ਲੋਕਾਂ ਕਹੀ ਗਈ ਹੈ ਕਿ ਜਿਸ ਬੈਰੰਗ ਚ ਵਿਕਰਮ ਸਿੰਘ ਮਜੀਠੀਆ ਹੈ ਉਥੇ ਨੌ ਹੋਰ ਕੈਦੀ ਜਿਹੜੇ ਆ ਹੋਰ ਭੇਜਤੇ ਹੈਗੇ ਆ ਔਰ ਇਹ ਕਹਿਣਾ ਸੀਗਾ ਵਿਕਰਮ ਸਿੰਘ ਮਜੀਠੀਆ ਦਾ ਕਿ ਨਾ ਸਿਰਫ ਉਹ ਐਮਐਲਏ ਰਿਆ ਹੈ ਬਲਕਿ ਉਹ ਮੰਤਰੀ ਵੀ ਰਿਆ ਹੈ ਉਹਨੂੰ ਸਿਕਿਉਰਿਟੀ ਦਿੱਤੀ ਜਾਵੇ ਉਹਨੂੰ ਬਾਕੀ ਨਾਲ ਸਹੂਲਤਾਂ ਵੀ ਦਿੱਤੀਆਂ ਜਾਣ ਔਰ ਜਿਹੜੇ ਕੈਦੀ ਹੋਰ ਉਹਦੇ ਬੈਰੰਗ ਚ ਹੈਗੇ ਉਹਨਾਂ ਨੂੰ ਵੀ ਕਢਿਆ ਜਾਵੇ ਉਹਨੂੰ ਅਲੱਗ ਦਾ ਇੱਕ ਕਿਸੇ ਜਗ੍ਹਾ ਤੇ ਰੱਖਿਆ ਜਾਵੇ ਉਹ ਵਿਕਰਮ ਸਿੰਘ ਮਜੀਠੀਆ ਜਿਹੜਾ ਕਿ ਸੀਐਮ ਭਗਵੰਤ ਮਾਨ ਦੀਆਂ ਚੀਖਾਂ ਕਢਾਉਂਦਾ ਸੀਗਾ ਸੀਐਮ ਭਗਵੰਤ ਮਾਨ ਨੇ ਉਹਦੀਆਂ ਚੀਖਾਂ ਕਢਾਤੀਆਂ ਸੀਆਂ ਭਗਵੰਤ ਮਾਨ ਜਿਹੜੀ ਸੌ ਚੁੱਕੀ ਸੀਗੀ ਉਪਰ ਇੱਕ ਹੁੰਦੀ ਨਜ਼ਰ ਆਉਂਦੀ ਹੀ ਹੈਗੀ ਹੈ ਕਿ ਹੁਣ ਇਹਨਾਂ ਦੇ ਉੱਤੇ ਪੱਕੇ ਹੱਥਾਂ ਨਾਲ ਜਿਹੜੇ ਆ ਉਹ ਇਹਨਾਂ ਦੀ ਗ੍ਰਿਫਤਾਰੀ ਕੀਤੀ ਹੈਗੀ ਹੈ ਮੁਕੰਮਲ ਸਬੂਤਾਂ ਦੇ ਨਾਲ ਹੁਣ ਇਹਨਾਂ ਦਾ ਬਚ ਕੇ ਨਿਕਲਣਾ ਮੁਸ਼ਕਲ ਹੈਗਾ ਬੀਰੋ ਤੁਹਾਡਾ ਕੀ ਕਹਿਣਾ ਹੈ ਸਿਗਾ ਇਸ ਵੀਡੀਓ ਬਾਰੇ ਕਮੈਂਟਸ ਕਰਕੇ لازمی ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਗੇ ਅਗਲੀ ਵੀਡੀਓ ਦੇ ਨਾਲ ਅੱਲਾ ਹਾਫਿਜ਼